ਚਰਨ ਸਾਧ ਕੇ ਧੋਏ ਧੋਏ ਪੀਓ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪੀ ਸਾਧ ਕੋ ਆਪਣਾ ਜੀਉ।
ਉਹ ਚਰਨਾਂ ਪੈਰ ਨਹੀਂ ਹੈਗੇ ਇੱਥੇ। ਚਰਨ ਸਾਧ ਕੇ ਧੋਏ ਧੋਏ ਪੀਓ।
ਧੋਏ ਧੋਏ ਪੀਓ।
ਸਾਧ ਦੇ ਜਿਹੜੇ ਗੁਣ ਨੇ, ਚਰਨ ਗੁਣ ਹੁੰਦੇ ਨੇ, ਧੋਏ ਧੋਏ ਪੀਣੇ ਨੇ। ਧੋਏ ਧੋਏ ਕਿਵੇਂ ਪੀਣੇ ਨੇ? ਇਹਦੇ ਨਾਲ ਮੈਲ ਵੀ ਹੁੰਦੀ ਹੈ।
ਚਰਨਾਂ ਨਾਲ।
ਆਹੋ, ਇਹ ਜਿਹੜੇ ਅਰਥ ਅਸੀਂ ਲੈ ਲਏ ਨਾ ਦੁਨਿਆਵੀ, ਜਿਹੜੀ ਦੁਨਿਆਵੀ ਭਾਸ਼ਾ ਸਾਰੀ ਮਾਇਆ ਦੀ ਹੈ।
ਹੂੰ ਤੇ ਸਾਰੀ ਮੈਲ ਹੈ। ਹਾਂ
ਮਾਇਆ ਹੁੰਦੀ ਉਹ ਮੈਲ। ਇਹਨੂੰ ਜਿੰਨਾ ਚਿਰ ਅਸੀਂ ਪਲਟ ਕੇ ਨਹੀਂ ਨਾ ਬਣਾਉਂਦੇ, ਪਹਿਲੇ ਤਾਂ ਇਹ ਹੈ ਕਿ ਦੁਨਿਆਵੀ ਅਰਥ ਜਿਹੜੇ ਨੇ ਇਹਦੇ ਉਹ ਧੋ ਦੇਣੇ ਨੇ।
ਹੂੰ
ਇਹਨਾਂ ਨੇ ਸਗੋਂ ਚਰਨ ਦੁਨਿਆਵੀ ਅਰਥ ਬਣਾਤੇ ਪੈਰ।
ਮੈਂ ਮੈਂ
ਚਰਨ ਸਾਧ ਕੇ ਧੋਏ ਧੋਏ ਪੀਓ।
ਅਰਪੀ ਸਾਧ ਕੋ ਆਪਣਾ ਜੀਉ।
ਜਿਹੜੇ ਚਰਨ ਨੇ ਸਾਧ ਦੇ ਗੁਣ ਨੇ, ਸਾਧ ਦੇ ਗੁਣ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਇਹਨੂੰ ਧੋ ਕੇ ਪੀਓ। ਦੱਸੋ ਕਿਵੇਂ ਧੋਵੋਗੇ ਉਹਨਾਂ ਨੂੰ? ਇਹ ਚਰਨਾਂ ਦੇ ਅਰਥ ਪੈਰ ਧੋ ਦਿਓ, ਪੈਰ ਨਹੀਂ ਹੁੰਦੇ ਧੋ ਤੇ। ਜਦ ਪੈਰ ਅਰਥ ਨੇ ਜਿਹੜੇ ਚਰਨਾਂ ਦੇ, ਧੋ ਦਿਓ, ਪੈਰ ਨਹੀਂ ਹੁੰਦੇ ਅਰਥ, ਧੋਤੇ ਗਏ ਪੈਰ, ਚਰਨ ਰਹਿ ਗਏ।
ਹੂੰ
ਮਾਇਆ ਤੋਂ ਰਹਿਤ ਚਰਨ ਨੇ, ਮਾਇਆ ਦੇ ਵਿੱਚ ਚਰਨ ਤੁਸੀਂ ਪੈਰ ਬਣਾਤੇ, ਮਾਇਆ ਵਾਲੇ ਅਰਥ ਧੋ ਦਿਓ, ਨਿਰਾਕਾਰੀ ਰਹਿ ਗਏ। ਉਹ ਨਿਰਾਕਾਰੀ ਪੀਓ, ਨਿਰਾਕਾਰੀ ਚਰਨ ਜਿਹੜੇ ਉਹ ਪੀਓ। ਹੁਣ ਤੁਸੀਂ ਕੀ ਜਿਹੜੀ ਚੀਜ਼ ਪੀਵਾਂਗੇ ਉਹਦਾ ਅਸਰ ਹੋਊਗਾ।
ਅਰਪੀ ਸਾਧ ਕੋ ਆਪਣਾ ਜੀਉ।
ਓੰਕਾਰ ਆਪ ਬਣਨਾ, ਸਤਨਾਮ ਗੁਣ ਆਪਣੇ ਚ ਪੈਦਾ ਕਰਨਾ, ਕਰਤੇ ਪੁਰਖ ਵਾਲਾ ਆਪਣੇ ਚ ਗੁਣ ਪੈਦਾ ਕਰਨਾ। ਪੁਰਖ ਤਾਂ ਬਣਨਾ, ਮਹਾਂਪੁਰਖ ਨਹੀਂ ਬਣਨਾ। ਪੁਰਖੇ ਰਹਿਣਾ, ਮਹਾਂਪੁਰਖ ਨਹੀਂ ਹੋ ਜਾਣਾ। ਮਹਾਂਪੁਰਖ ਜਦ ਗੁਣ ਗਲ ਜਾਣਗੇ ਮਹਾਂਪੁਰਖ ਹੋ ਜਾਂਦਾ। ਜੇ ਗੁਣ ਗਲ ਜਾਣ ਸਾਰੇ ਫਿਰ ਮਹਾਂਪੁਰਖ ਹੈ।
ਮਹਾਂਪੁਰਖ ਬਣ ਜਾਂਦਾ, ਬਰਾਬਰੀ ਕਰਨ ਦਾ ਗੈਰ ਅੰਦਰ ਆ ਜਾਂਦਾ।
ਹਾਂ, ਜੇ ਮਹਾਂਪੁਰਖ ਬਣ ਗਿਆ ਗੁਣ ਸਾਰੇ ਗਲ ਗਏ।
ਮਹਾਂਪੁਰਖ ਦਾ ਨਾਮ ਤਾਂ ਕਰਤਾ ਪੁਰਖ ਤੋਂ ਵੀ ਅੱਗੇ ਹੈ।
ਕਰਤਾ ਪੁਰਖ ਹੈ ਜਿਹੜਾ, ਜੇ ਪੁਰਖੇ ਰਹੂ, ਪੁਰਖੇ ਰਹੂਗਾ, ਪੁਰਖ ਤੱਕ ਰਹੂਗਾ ਤਾਂ ਗੁਣ ਹੈ।
ਇਹ ਤਾਂ ਉਹਦੇ ਨਾਲੋਂ ਵੀ ਅੱਗਾ ਫਰਕ ਹੈ।
ਪੂਰਨ ਬ੍ਰਹਮ ਦਾ ਗੁਣ ਹੈ ਕਰਤਾ ਪੁਰਖ। ਕਰਤਾ ਵੀ ਹੈ, ਪੁਰਖ ਵੀ ਹੈ। ਕਰਤਾ ਤਾਂ ਹੈ, ਪ੍ਰਗਟ ਕਰਤਾ ਇਹੀ ਹੈ, ਗੁਪਤ ਕਰਤਾ ਉਹ ਹੈ। ਗੁਪਤ ਕਰਤਾ ਤਾਂ ਮਹਾਪੁਰਖ ਹੈ, ਪ੍ਰਗਟ ਕਰਤਾ ਪੁਰਖ ਹੈ। ਪ੍ਰਗਟ ਕਰਤਾ ਪੁਰਖ ਹੈ, ਗੁਪਤ ਕਰਤਾ ਮਹਾਪੁਰਖ ਹੈ। ਮਹਾਪੁਰਖ ਦਾ ਕਰਾਇਆ ਇਹ ਕਰਦਾ ਹੈ, ਮਹਾਪੁਰਖ ਦਾ ਬੁਲਾਇਆ ਇਹ ਬੋਲਦਾ ਹੈ, ਮਹਾਪੁਰਖ ਜਿਵੇਂ ਚਲਾਉਂਦਾ ਇਹ ਚੱਲਦਾ। ਉਹ ਮਹਾਪੁਰਖ ਹੈ, ਇਹ ਪੁਰਖ। ਜੇ ਮਹਾਪੁਰਖ ਆਪ ਬਣ ਗਿਆ ਫਿਰ ਗਿਆ, ਫਿਰ ਸਾਰੇ ਗੁਣ ਗਲ ਗਏ।
ਅਰਪੀ ਸਾਧ ਕੋ ਆਪਣਾ ਜੀਉ।
ਅਰਪ ਸਾਧ ਕੋ ਆਪਣਾ ਜੀਉ, ਸਾਧ ਨੂੰ ਆਪਣਾ ਜੀਉ ਅਰਪਦੀ ਬੁੱਧੀ ਨੂੰ ਕਿਹਾ, ਆਪਣਾ ਮਨ ਅਰਪਦੀ ਸਾਧ ਨੂੰ। ਸੋਚੀ ਨਾ ਵੀ ਸਾਧ ਜੋ ਕਹਿ ਰਿਹਾ, ਜੋ ਗੁਰਬਾਣੀ ਕਹਿ ਰਹੀ ਹੈ, ਇਹ ਤੇ ਸ਼ੰਕਾ ਕਰੂ ਜੇ ਮਨ ਅਰਪਿਆ ਨਹੀਂ ਤਾਂ। ਜਿਹੜੇ ਮਨ ਅਰਪ ਦਿੰਦੇ ਨੇ ਸ਼ੰਕਾ ਪੈਦਾ ਹੀ ਨਹੀਂ ਹੁੰਦੀ, ਜਿਹੜੇ ਮਨ ਨਹੀਂ ਅਰਪਦੇ ਉਹ ਸ਼ੰਕਾ ਕਰਦੇ ਨੇ ਬਾਣੀ ਤੇ। ਜੇ ਨਾ ਜਨ ਮਨ ਅਰਪ ਕੇ ਨਹੀਂ ਬਾਣੀ ਸੁਣਦਾ, ਸ਼ੰਕਾ ਹੋਊਗੀ ਹੋਊਗੀ, ਭਰੋਸਾ ਨਹੀਂ ਹੋ ਸਕਦਾ। ਅਰਪ ਸਾਧ ਕੋ
ਆਪਣਾ ਜੀਉ।
ਉਹ ਜੀਓ ਹੀ ਸ਼ੰਕਾ ਕਰਦਾ, ਜੀਓ ਨਾਲੇ ਨਵੇੜਾ, ਜੀਓ ਦਾ ਹੀ ਉਧਾਰ ਹੈ, ਇਹੀ ਸ਼ੰਕਾ ਕਰਦਾ, ਇਹੀ ਵੇੜੇ ਚੜਦਾ ਨਹੀਂ। ਅਰਪਿ ਸਾਧ ਕੋ ਆਪਣਾ ਜੀਓ,
ਸਾਧ ਕੀ ਧੂੜੀ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਕੁਰਬਾਨ।
ਸਾਧ ਕੀ ਧੂੜੀ ਕਰੇ ਇਸ਼ਨਾਨ। ਇਹ ਹੇਮਕੁੰਡ ਕੀ ਕਰਨ ਜਾਂਦੇ ਨੇ? ਉੱਥੇ ਧੂੜ ਆ ਸਾਧ ਕੀ, ਉੱਥੇ ਇਸ਼ਨਾਨ ਕੀ ਕਰਨ ਜਾਂਦੇ ਨੇ? ਤੁਹਾਨੂੰ ਕਿਹਾ ਸੀ ਹੇਮਕੁੰਡ ਜਾਣ ਨੂੰ। ਨਾਲ ਤਾਂ ਕਹਿੰਦੇ ਹੋ ਵੀ ਦਸਮ ਪਾਤਸ਼ਾਹ ਨੇ ਕਿਹਾ ਸੀਗਾ ਵੀ ਗੁਰੂ ਮਾਨਿਓ ਗ੍ਰੰਥ, ਚਲੋ ਮੰਨ ਲਿਆ, ਕਿਹਾ ਸੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਹਿਲੀ ਗੱਲ ਤਾਂ ਦਸਮ ਪਾਤਸ਼ਾਹ ਨੇ ਗੱਲ ਕਹੀ ਉਹਦੀ, ਜੋ ਕਹਿੰਦੇ ਨੇ ਸਭ ਖਾਲਸੇ ਨੂੰ ਹੁਕਮ ਕਹਿੰਦੇ, ਉਦੋਂ ਖਾਲਸਾ ਹੋ ਗਿਆ ਸੀ, ਸਿੱਖ ਤਾਂ ਰਹੇ ਨਹੀਂ ਸੀ ਉਦੋਂ। ਉਹ ਦਸਮ ਪਾਤਸ਼ਾਹ ਨੇ ਉਦੋਂ ਹੀ ਕਿਹਾ ਜਾਂ ਹਜ਼ੂਰ ਸਾਹਿਬ ਸੀ ਇਹ ਗੱਲ ਕਹਾਉਂਦੇ ਨੇ, ਉਦੋਂ ਸਿੱਖ ਕਿੱਥੇ ਸੀ? ਉਦੋਂ ਖਾਲਸਾ ਸੀ ਸਾਰਾ,
ਉਹ ਸੰਗਤ ਗਿਰੀ ਦਾ ਖਾਲਸਾ ਹੋ ਗਈ ਜੀ।
ਉਦੋਂ ਥਾ ਹੀ ਨਹੀਂ ਕੋਈ, ਸਿੱਖ ਨਹੀਂ ਕੋਈ। ਤੁਸੀਂ ਕਿਵੇਂ ਕਹਿਤਾ ਲਿਖਿਆ ਉਹਨੇ?
ਲਿਖਿਆ ਨਹੀਂ ਕਿਤੇ।
ਸਭ ਝੂਠ ਦੇ ਪਲੰਦੇ ਖੜੇ ਕੀਤੇ ਨੇ। ਇਹ ਐਂ ਰਹਿ ਜਾਣਗੇ ਜਿਵੇਂ ਗਧੇ ਦੇ ਸਿਰ ਤੇ ਜਾਲੀ ਸਿੰਘ ਲਾਤੇ ਕਿਸੇ ਨੇ।
ਉਹ ਜਦ ਆਇਆ ਕੋਈ ਸਿਆਣਾ, ਉਹਨੇ ਫੜਿਆ ਸਿੰਗ ਜਾਂ ਖਿੱਚਿਆ, ਉਹ ਥੱਲੇ ਉਹ ਕਪੜਾ ਸੀਗਾ, ਉਹ ਥੱਲੇ ਖਾਲੀ ਜੀ ਲੈ ਕੇ ਪਰੇ ਚਲਾ ਗਿਆ,
ਉਹਦੇ ਨਾਲ ਹੀ ਆ ਗਿਆ।
ਥੱਲੇ ਗਧਾ ਨਿਕਲਿਆ। ਇਹ ਤਾਂ ਕਹਿੰਦੇ ਨੇ ਖੋਤੇ ਨੇ ਸਾਰੇ ਅਕਲ ਦੇ, ਸਿੰਗ ਲਾਈ ਫਿਰਦੇ ਨੇ। ਉਹ ਸਿੰਗ ਬਣ ਗਿਆ ਨਾਰਾ, ਨਰ ਨਰ ਬਣ ਗਿਆ ਨਾ। ਉਹ ਨਰ ਸਿੰਘ ਹੁੰਦਾ, ਸਿੰਘ ਨਹੀਂ ਹੁੰਦਾ। ਇਹਨਾਂ ਦੇ ਸਿੰਗ ਲਾ ਲਏ। ਉਹ ਉਹਨੇ ਕਿਵੇਂ ਕਹਿ ਦਿੱਤਾ ਸਿੱਖਣ ਕੋ ਹੁਕਮ ਹੈ, ਸਿੱਖ ਤਾਂ ਹੈ ਹੀ ਨਹੀਂ, ਫਿਰ ਉਹ ਕਿਵੇਂ ਕਹਿ ਸਕਦਾ? ਉਹਨੇ ਤਾਂ ਆਪ ਗੁਰ ਚੇਲਾ ਹੈ, ਬਾਬਾ ਗੋਬਿੰਦ ਸਿੰਘ ਆਪੇ ਗੁਰ ਚੇਲਾ ਕਿਵੇਂ ਆਪਣੇ ਕਹਿ ਦੂਗਾ ਉਹਨਾਂ ਨੂੰ ਵੀ ਤੁਸੀਂ ਕੀ ਕਰਿਓ?
ਚੇਲਾ।
ਕਿਵੇਂ ਕਹਿ ਸਕਦਾ ਵੀ ਤੁਸੀਂ ਆ ਕਰਿਓ? ਚਮਕੌਰ ਸਾਹਿਬ ਤਾਂ ਉਹਨਾਂ ਨੇ ਹੁਕਮ ਦਿੱਤਾ ਬਾਹਰ ਨਿਕਲੋ, ਫਿਰ ਉਹਨਾਂ ਨੂੰ ਹੁਕਮ ਦੇ ਰਿਹਾ।
ਹਾਂ,
ਬਿਲ ਟੋਟਲ ਫਰਾਡ ਕਰਕੇ ਤੁਹਾਨੂੰ ਦਿਖਾਉਂਦੇ ਰਹੇ, ਹਰ ਪੱਖ ਤੋਂ ਫਰਾਡ ਕੀਤਾ। ਤਾਂ ਹੀ ਹੁਣ ਮੈਦਾਨ 'ਚ ਨਹੀਂ ਆਉਂਦੇ। ਆਉਣ ਕਿਹੜੇ ਮੂੰਹ ਨਾਲ ਮੈਦਾਨ 'ਚ ਆ ਕੇ ਗੱਲ ਕਰਨ ਸੁਪਰੀਮ ਕੋਰਟ ਦੇ ਸਾਹਮਣੇ, ਫਿਰ ਪਤਾ ਲੱਗੂ ਇਹਨਾਂ ਨੂੰ ਕੀ ਕਿਹਾ ਸੀ। ਤਿੰਨ ਸਾਲ ਦੇ ਬੜ ਤਿੰਨ ਸੌ ਸਾਲ ਦੇ ਜਾਂ ਦੋ ਸੌ ਸਾਲ ਦੇ, ਢਾਈ ਸੌ ਸਾਲ ਦੇ ਬੜ ਬੜ ਕਰੀ ਜਾਂਦੇ ਨੇ। ਉਹ ਨਿਕਲਣ ਬਾਹਰ, ਹੁਣ ਕਾਹਦੇ ਪਿੱਛੇ ਨੂੰ ਜਾਂਦੇ ਨੇ? ਖੱਡਾਂ 'ਚ ਨੂੰ ਵੜਦੇ ਨੇ ਜਾ ਜਾ ਕੇ।
ਅਗਲੇ ਨਹੀਂ।
ਝੂਠ ਐਵੇਂ ਹੀ ਕਰਦਾ ਹੁੰਦਾ।
ਜੇ ਮੰਨ ਵੀ ਲਈਏ ਵੀ ਗੁਰੂ ਕਹਿਣ ਲੱਗੇ ਸੀ ਕਿ ਜੇ
ਹਾਂ, ਜੇ ਚਲੋ ਮੰਨ ਵੀ ਲਈਏ ਇਹ ਗੱਲ, ਕਿਸੇ ਹੋਰ ਨੇ ਵੀ ਕਹਿ ਤਾ ਗੁਰੂ ਮਾਨਿਓ ਗ੍ਰੰਥ,
ਤੇ ਹੇਮਕੁੰਟ ਦੀ ਗੱਲ ਹੈ।
ਫਿਰ ਹੇਮਕੁੰਟ ਕਿਉਂ ਨਹਾਉਣ ਜਾਂਦੇ ਨੇ? ਸਾਧ ਕੀ ਧੂੜ ਇਸ਼ਨਾਨ ਕਿਉਂ ਨਹੀਂ ਕਰਦੇ? ਨਾ ਸਹੀ, ਚਲੋ ਗੁਰਬਾਣੀ ਦਾ ਅਸੀਂ ਮੰਨਣੀ ਆ, ਨਾ ਸਹੀ ਕਿਹਾ, ਉੱਥੇ ਤਾਂ ਪਰਮੇਸ਼ਰ ਦਾ ਥਾਨ ਹੈ, ਇਹ ਤੋਂ ਵੱਡੀ ਗੱਲ ਹੈ ਕਿ ਪੋਥੀ ਪਰਮੇਸ਼ਰ ਦੀ ਗੱਲ ਨਹੀਂ ਮੰਨਣੀ। ਉਹ ਦਸਮ ਪਾਤਸ਼ਾਹ ਕਹਿੰਦਾ ਜੋ ਮੋਕੋ ਪਰਮੇਸ਼ਰ ਉਤਰੈ ਉਚਰੈ ਤੇ ਸਭ ਨਰਕ ਕੁੰਡ ਮੈਂ ਪੜਾ, ਮੈਂ ਹੂੰ ਪਰਮ ਪੁਰਖਾ ਦਾਸਾ, ਮੈਂ ਪਰਮੇਸ਼ਰ ਦਾ ਦਾਸ ਹਾਂ। ਇਹਦੀ ਤਾਂ ਕੀਮਤ ਗੁਰਬਾਣੀ ਦੀ ਦਸਮ ਪਾਤਸ਼ਾਹ ਦੀ ਗੱਲ ਨਾਲੋਂ ਵੱਡੀ ਹੈ। ਪਹਿਲੇ ਪੱਕੀ ਫੇਰ ਨਹੀਂ ਸੀ ਮੰਨਦੇ, ਜੋ ਏਦਾਂ ਨਾ ਕਹਿੰਦੇ ਫਿਰ ਬਾਣੀ ਨਹੀਂ ਸੀ ਮੰਨਣੀ ਤੁਸੀਂ। ਸਭ ਫਰਾਡ ਇਹਨਾਂ ਦਾ, ਸਭ ਨੰਗਾ ਹੋ ਗਿਆ। ਗੋਲਕਧਾਰੀ ਨੇ, ਗੋਲਕ ਦੀ ਗੱਲ ਹੈ, ਪਰਪੰਚੀ ਬੰਦੇ ਨੇ ਸਾਰੇ। ਮੱਖੀਆਂ ਤਾਂ ਆਉਂਦੀਆਂ ਨੇ ਜੇ ਗੁੜ ਗੰਦਗੀ ਹੋਵੇ, ਮੱਖੀਆਂ ਇਕੱਠੀਆਂ ਹੋਈਆਂ ਹੋਈਆਂ ਨੇ, ਇੱਕ ਵੀ ਨਹੀਂ ਰਹਿਣਾ। ਜਦੋਂ ਆਈ ਨਾ ਜਾਂ ਤਲਵਾਰ ਜਿਵੇਂ ਕੱਢ ਕੇ ਰੱਖਤੀ ਸਿੱਖੀ ਦੀ ਸਿਰ ਲੈਣ ਵਾਲੀ, ਸਿਰ ਲੈਣ ਵਾਲੀ ਤਲਵਾਰ ਵੀ ਸਭ ਭੱਜਣਗੇ। ਇਹ ਤਾਂ ਕੜਾਹ ਦੇ ਯਾਰ ਨੇ ਸਾਰੇ ਹੀ।
ਬਣਾ ਲੈ ਯਾਰ ਨੇ ਸਾਰੇ
ਆਹ ਉਹ ਉੱਥੇ ਲਿਖਦਾ ਨਾ, ਉਹ ਕਹਿੰਦਾ ਨਿਕਲੇ ਕੜਾਹ ਦੇ ਯਾਰ ਬੈਠੇ ਸਾਰੇ ਜੀ, ਜਿਹਨੇ ਸਾਰੇ ਬੈਠੇ ਸੀ ਨਾ ਕੜਾਹ ਦੇ ਯਾਰ ਨਿਕਲੇ ਖਿਸਕਣ ਲੱਗੇ। ਦੇਖੀ ਕਿ ਕਿਵੇਂ ਖਿਸਕਣਗੇ। ਹਾਂ,
ਸਾਧ ਕੀ ਧੂਰੀ ਕਰੋ ਇਸ਼ਨਾਨ, ਸਾਧ ਉੱਪਰ ਜਾਈਐ ਕੁਰਬਾਨ।
ਸਾਧ ਕੀ ਧੂੜ ਕਰੋ ਇਸ਼ਨਾਨ, ਜੋ ਸਾਧ ਗੱਲ ਕਹਿੰਦਾ ਉਹ ਧੂੜ ਦਾ ਕੁਛ, ਉਹਦੇ 'ਚ ਗਿਆਨ ਕੀ ਆਂਦੀ ਹੈ, ਗਿਆਨ ਕੀ ਆਂਦੀ, ਜਿਹੜਾ ਗਿਆਨ ਜੰਮ ਜਾਣਾ ਉਹਦੇ ਨਾਲ ਸਾਫ਼ ਕਰ ਲੋ ਮਨ ਨੂੰ।
ਗਿਆਨ ਗੁਰੂ ਮਨ ਮਾਂਜੀਏ।
ਹਾਂ, ਗਿਆਨ ਦੇ ਧੂੜ ਨਾਲ ਮਨ ਨੂੰ ਮਾਂਜੋ। ਸਾਧ ਕੀ ਧੂੜ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਕੁਰਬਾਨ।
ਸਾਧ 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 ਉੱਪਰ ਜਾਈਏ ਕੁਰਬਾਨ।
ਐਸੇ ਸਾਧ ਦੇ ਉੱਤੇ ਕੁਰਬਾਨ ਜਾਣਾ ਹੀ ਚਾਹੀਦਾ। ਕੁਰਬਾਨ ਗਿਆ ਹੀ ਹੈ ਖਾਲਸਾ ਗੁਰੂਆਂ ਦੇ ਉੱਤੇ। ਉਹ ਦੋਵੇਂ ਪਾਤਸ਼ਾਹ ਦੇ ਪਹਿਲਾਂ ਕੁਰਬਾਨ ਨਹੀਂ ਹੋਏ। ਜਦ ਉਹਨੂੰ ਪੁੱਛਿਆ ਵੀ ਤੇਰਾ ਇੱਛਾ ਕੀ ਹੈ ਮਤੀ ਦਾਸ ਨੂੰ, ਉਹ ਕਹਿੰਦਾ ਵੀ ਮੇਰਾ ਗੁਰਦੇਵ ਹੈ ਨੌਵੇਂ ਪਾਤਸ਼ਾਹ, ਮੇਰਾ ਮੂੰਹ ਇਧਰ ਨੂੰ ਕਰ ਦਿਓ, ਜਿੱਧਰੋਂ ਬੰਦ ਹੈ ਉਧਰ ਨੂੰ ਮੇਰਾ ਮੂੰਹ ਕਰ ਦਿਓ, ਆਰ ਆਪਣਾ ਤੁਸੀਂ ਚਲਾਈ ਜਾਓ, ਬਸ ਇੰਨੀ ਇੱਛਾ ਮੇਰੀ, ਮੇਰਾ ਮੂੰਹ ਉਧਰ ਨੂੰ ਰਹੇ, ਪਿੱਠ ਨਾ ਕਰਿਓ ਮੇਰੀ ਉਧਰ ਨੂੰ ਜਾਂ ਸਾਈਡ ਨਾ ਕਰਿਓ। ਉਹ ਮੈਨੂੰ ਦੇਖਦਾ ਰਿਹਾ, ਮੈਂ ਉਹਨੂੰ ਦੇਖਦਾ ਰਿਹਾ, ਬਸ। ਜਿੱਥੇ ਕਿਤੇ ਮੈਂ ਮੈਨੂੰ ਉਥੋਂ ਐਨਰਜੀ ਮਿਲੂ, ਜਿੱਥੋਂ ਕਿਤੇ ਮੇਰਾ ਮਨ ਡੋਲੂ ਲਵੂ, ਉੱਥੋਂ ਮੈਨੂੰ ਬਚਾ ਲੂ, ਉੱਥੋਂ ਮੈਨੂੰ ਸਪੋਰਟ ਮਿਲ ਜੂਗੀ, ਬਸ। ਕੁਰਬਾਨੀ ਗਏ, ਅਗਲਿਆਂ ਨੇ ਸਬੂਤ ਦਿੱਤੇ ਨੇ, ਇਹ ਦੇ ਦੇਣਗੇ ਸਬੂਤ, ਇਹ ਦੇਣ ਹੁਣ ਸਬੂਤ, ਜੇ ਵਾਰਸ ਨੇ ਸਬੂਤ ਦਵੇ ਕੋਈ ਆ ਕੇ ਇਹਨਾਂ ਚ, ਇਹ ਭੱਜਣ ਛੱਡ ਕੇ ਭਜਾ ਦੇਣਗੇ ਲੋਕ ਇਹਨਾਂ ਨੂੰ, ਦਬਲ ਦੇਣਗੇ ਇੱਥੋਂ। ਹਾਂਜੀ,
ਸਾਧ ਸੇਵਾ ਵਡਭਾਗੀ ਪਾਈਐ, ਸਾਧ ਸੰਗੀ ਹਰ ਕੀਰਤਨ ਗਾਈਐ।
ਸਾਧ ਸੇਵਾ ਵਡਭਾਗੀ ਪਾਈ ਹੈ। ਸਾਧ ਦੀ ਜਿਹੜੀ ਸੇਵਾ ਹੈ ਉਹ ਵੱਡਿਆਂ ਭਾਗਾਂ ਨਾਲ ਮਿਲਦੀ ਹੈ।
ਸਾਧ ਸੇਵਾ ਵਡਭਾਗੀ ਪਾਈਐ।
ਸਾਧ ਕੀ ਸੇਵਾ ਕੀ ਹੈ? ਸਾਧ ਨੇ ਸਾਰਿਆਂ ਦੇ ਅੰਦਰ, ਅੰਤਰਾਤਮਾ ਸਭ ਦੀ ਸਾਧ ਹੈ। ਇਹਦੀ ਗੱਲ ਸੁਣ ਕੇ ਅੰਤਰਾਤਮਾ ਖਿੜ ਜਵੇ, ਉਹ ਸਾਧ ਸੇਵਾ। ਅੰਤਰਾਤਮਾ ਜਿਹਨੂੰ ਐਨਰਜੀ ਮਿਲੇ ਅੰਤਰਾਤਮਾ ਨੂੰ ਜਿਹੜੀ ਗੱਲ ਤੋਂ, ਉਹ ਸਾਧ ਸੇਵਾ। ਅੰਤਰਾਤਮਾ ਦੀ ਖੁਰਾਕ ਕੀ ਹੈ? ਆਤਮ ਗਿਆਨ। ਆਤਮ ਗਿਆਨ ਦੇਣਾ ਸਾਧ ਸੇਵਾ। ਇਹਦੇ ਨਾਲ ਮਨ ਤ੍ਰਿਪਤ ਹੁੰਦਾ ਹੈ, ਆਤਮਾ ਸ਼ਾਂਤ ਹੁੰਦੀ ਹੈ, ਆਤਮਾ ਨੂੰ ਅਡੋਲਤਾ ਮਿਲਦੀ ਹੈ, ਆਤਮਾ ਨੂੰ ਬੇਫਿਕਰੀ ਮਿਲਦੀ ਹੈ, ਆਤਮਾ ਨੂੰ ਸਕੂਨ ਮਿਲਦਾ ਹੈ। ਇਹੀ ਤਾਂ ਸੇਵਾ। ਸਾਧ ਸੇਵਾ ਬੜਭਾਗੀ ਪਾਈ ਹੈ, ਵੱਡਿਆਂ ਭਾਗਾਂ ਨਾਲ ਸਾਧ ਦੀ ਸੇਵਾ ਮਿਲਦੀ ਹੈ।
ਸਾਧ ਸੰਗੀ ਹਰ ਕੀਰਤਨ ਗਾਈਐ,
ਸਾਧ ਦੀ ਸਾਧ ਸੰਗੀ ਆਪਣਾ ਮਨ ਸਾਧ ਕੇ,
ਹਰਿ ਕੀਰਤਨ ਗਾਈਐ।
ਆਪਣਾ ਮਨ ਸਾਧ ਕੇ ਹਰ ਕੀਰਤਨ ਗਾਈਏ ਤਾਂ ਸਾਧ ਦੀ ਸੇਵਾ ਹੁੰਦੀ ਹੈ। ਸਾਧ ਦੀ ਸੇਵਾ ਕਰਨ ਵਾਸਤੇ ਆਪਣਾ ਮਨ ਪਹਿਲਾਂ ਸਾਧਣਾ ਪੈਂਦਾ।
ਆਪਣਾ ਮਨ ਸਾਧਨਾ ਪੈਂਦਾ ਪਹਿਲਾਂ ਸਾਧ ਸੇਵਾ ਕਰਨ ਵਾਸਤੇ,
ਹੂੰ
ਤਾਂ ਕਿਤੇ ਜਾ ਕੇ ਸਾਧ ਦੀ ਸੇਵਾ ਹੁੰਦੀ ਹੈ। ਜੇ ਆਪਣਾ ਮਨ ਨਾ ਸਾਧਿਆ ਹੋਵੇ ਨਾ, ਫਿਰ ਸਾਧ ਦੀ ਸੇਵਾ ਨਹੀਂ।
ਅਨੇਕ ਵਿਘਨ ਤੇ ਸਾਧੂ ਰਾਖੈ, ਹਰਿ ਗੁਣ ਗਾਏ ਅੰਮ੍ਰਿਤ ਰਸ ਚਾਖੈ।
ਅਨਕ ਬਿਗਨ ਤੇ ਸਾਧੂ ਰੱਖ, ਸਾਧੂ ਅਨਕ ਦੇਖੋ ਤੇ ਸਾਧੂ ਲਫ਼ਜ਼ ਆਇਆ।
ਮੈਂ ਤਾਂ ਸਾਧੂ ਆ ਗਿਆ।
ਸਾਧੂ ਜੋ ਸਾਧ ਹੈ, ਜੋ ਉਹ ਹੈ ਜਿਹੜਾ ਸਾਧਿਆ ਜਾ ਰਿਹਾ,
ਠੀਕ ਹੈ,
ਜੋ ਸੱਧ ਗਿਆ ਉਹ ਸਾਧੂ ਹੈ, ਜਿਹਦਾ ਮਨ ਮੰਨ ਗਿਆ ਉਹ ਸਾਧੂ ਹੈ। ਅਨਕ ਬਿਗਨ ਤੇ ਸਾਧੂ,
ਰਾਖੈ ਰਾਖੈ
ਇਹੀ ਤਾਂ ਕਹਿ ਰਿਹਾ ਸੀ, ਮੇਰਾ ਮੂੰਹ ਰੱਖਿਓ ਸਾਧੂ ਵੱਲ ਨੂੰ।
ਮਤੀ ਦਾ
ਮਤੀ ਦਾ ਹੋਰ ਕੀ ਕਹਿੰਦਾ ਸੀ? ਜੇ ਕੋਈ ਵਿਘਨ ਪੈਂਦਾ ਹੋਇਆ ਸਾਧੂ ਰੱਖ ਲੂਗਾ। ਕੁਰਬਾਨ ਤਾਂ ਜਾਣਾ ਨੂੰ ਮੇਰਾ ਮਨ ਕਰਦਾ, ਕੋਈ ਵਿਘਨ ਨਾ ਪੈ ਜਾਵੇ।
ਡੋਲ ਨਾ ਜਾਵੇ ਮਨ ਕਿਤੇ, ਭੈ ਵੀ ਭੈ ਭੈ ਨਾ ਗ੍ਰਸਤ ਹੋ ਜਾਵੇ।
ਤੋ ਹਾਂ ਹਾਂ ਚਲੋ ਕੋਈ ਦੁੱਖ ਤਕਲੀਫ ਤਾਂ ਹੋਣੀ ਹੋਈ ਆ, ਕਿਤੇ ਉਧਰ ਧਿਆਨ ਨਾ ਚਲਿਆ ਜਾਵੇ। ਜੇ ਸਰੀਰ ਵੱਲ ਧਿਆਨ ਚਲਾ ਗਿਆ ਦੁੱਖ ਮਹਿਸੂਸ ਹੋ ਜਾਊਗਾ। ਧਿਆਨ ਉਹਦੇ ਵੱਲ ਰਹੇ, ਆਤਮ ਧਿਆਨ ਧਾਰੀ ਰਹੇ, ਦੋਹਾਂ ਦੀ ਆਤਮਾ ਇੱਕ ਰਹੇ, ਮਨ ਨੂੰ ਉੱਚਾ ਚੱਕ ਕੇ ਰੱਖੇ, ਹੌਸਲਾ ਦੇ ਕੇ ਰੱਖੇ। ਹਾਂ,
ਹਰੀ ਗੁਣ ਗਾਏ ਅੰਮ੍ਰਿਤ ਰਸ ਚਾਖੈ।
ਹਰੀ ਗੁਣ ਗਾਏ ਅੰਮ੍ਰਿਤ ਚੱਖ ਹੈ। ਜਿਹੜਾ ਹਰ ਗੁਣ ਗਾਉਂਦਾ ਹੈ ਅੰਮ੍ਰਿਤ ਰਸ ਵਿੱਚ ਚੱਖਦਾ, ਉਹਦੇ ਹੋਰ ਕੀ ਹੈ? ਹਰ ਗੁਣ ਦੇ ਵਿੱਚ ਹੁੰਦਾ ਕੀ? ਅੰਮ੍ਰਿਤ ਰਸ ਹੁੰਦਾ। ਜੇ ਗੰਨਾ ਚੂਪੂ ਵਿੱਚੋਂ ਰਸ ਆਊਗਾ ਜੀ, ਉਹ ਭਾਈ ਜ਼ੋਰ ਤਾਂ ਲੱਗੂਗਾ ਹੀ, ਦਬਾਉਣਾ ਤਾਂ ਪਊਗਾ, ਦਬਾਉਣਾ ਪਊ। ਜੇ ਸ਼ਬਦ ਵਿਚਾਰ ਕਰੂ ਜ਼ੋਰ ਤਾਂ ਲੱਗੂਗਾ, ਰਸਤਾ ਵਿੱਚ ਤਾਂ ਹੀ ਆਊ, ਜੇ ਗੰਨਾ ਦਬਾਊਗਾ ਤਾਂ ਹੀ ਰਸ ਆਊਗਾ।